ਜਿਹੜੇ ਪੰਚਾਇਤ ਇਲੈਕਸ਼ਨਸ ਹੁਣੇ ਚੱਲ ਰਹੇ ਹੈ, ਉਹੀ ਸੰਦਰਭ ਦੇ ਵਿੱਚ ਅਸੀਂ ਸਾਰੇ ਫਲੈਗ ਮਾਰਚ ਜਿਹੜੇ ਹੈਗੇ ਸਾਰੇ ਸਬ ਡਿਵੀਜ਼ਨ ਦੇ ਵਿੱਚ ਕਰ ਰਹੇ ਹਾਂ। ਇਹਨਾਂ ਦੇ ਜਿਹੜੇ ਵੀ ਮਾਰਕੀਟ ਪਲੇਸਿਸ ਹੈ, ਕਰਾਊਡਡ ਏਰੀਆਜ਼ ਹੈਗੇ, ਜਹਾਂ ਪੇ ਬਹੁਤ ਸਾਰੀ ਪਬਲਿਕ ਹੈਗੀ ਜਾਂ ਜਹਾਂ ਪੇ ਵੀ ਲਾਅ ਐਂਡ ਆਰਡਰ ਨੂੰ ਲੈ ਕੇ ਸੰਦਰਭ ਦੇ ਵਿੱਚ ਕੋਈ ਵੀ ਖਤਰਾ ਸਾਨੂੰ ਮਹਿਸੂਸ ਹੁੰਦਾ ਹੈ, ਉੱਥੇ ਅਸੀਂ ਇਹ ਕੱਢ ਰਹੇ ਨੇ।
ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਐਸਐਸਪੀ ਫਿਰੋਜ਼ਪੁਰ ਮੈਡਮ ਸੋਮੀਆ ਮਿਸ਼ਰਾ ਦੀ ਅਗਵਾਈ ਵਿੱਚ ਪੁਲਿਸ ਵੱਲੋਂ ਜੀਰਾ ਵਿਖੇ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਕਲਾਕ ਟਾਵਰ ਚੌਂਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦਾ ਹੋਇਆ ਵਾਪਸ ਕਲਾਕ ਟਾਵਰ ਵਿਖੇ ਸਮਾਪਤ ਹੋਇਆ। ਤੇ ਫਲੈਗ ਮਾਰਚ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਫਿਰੋਜ਼ਪੁਰ ਮੈਡਮ ਸੋਮੀਆ ਮਿਸ਼ਰਾ ਨੇ ਕਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਪੁਲਿਸ ਵੱਲੋਂ ਹਰ ਸੰਭਵ ਪ੍ਰਯਾਸ ਕੀਤੇ ਜਾ ਰਹੇ ਨੇ ਅਤੇ ਪੂਰੇ ਹੀ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਵੱਖ-ਵੱਖ ਅਜਿਹੀਆਂ ਜਗ੍ਹਾ ਜਿੱਥੇ ਭੀੜ ਭਾੜ ਹੁੰਦੀ ਹੈ ਤੇ ਲੋਕਾਂ ਦਾ ਵੱਡਾ ਜਮਾਵੜਾ ਹੁੰਦਾ ਹੈ, ਉਹਨਾਂ ਏਰੀਆ ਦੇ ਵਿੱਚ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ।
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਸਾਰੇ ਸਬ ਡਿਵੀਜ਼ਨ ਵਿੱਚ ਅਲੱਗ-ਅਲੱਗ ਟਾਈਮ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਸਾਡੇ ਨਾਲ ਇਸ ਵਕਤ ਚਾਰ ਏਆਰਪੀ ਟੀਮੇਂ ਮੌਜੂਦ ਨੇ, ਕਿਊਆਰਟੀ ਟੀਮੇਂ ਮੌਜੂਦ ਹੈ ਤੇ ਬਾਹਰਲੀ ਵੀ ਜਿਹੜੀ ਫੋਰਸ ਆਈ ਉਹ ਵੀ ਸਾਡੇ ਨਾਲ ਮੌਜੂਦ ਹੈ। ਜਿਹੜੇ ਪੰਚਾਇਤ ਇਲੈਕਸ਼ਨਸ ਹੁਣੇ ਚੱਲ ਰਹੇ ਹੈ, ਉਹੀ ਸੰਦਰਭ ਦੇ ਵਿੱਚ ਅਸੀਂ ਸਾਰੇ ਫਲੈਗ ਮਾਰਚ ਜਿਹੜੇ ਹੈਗੇ ਸਾਰੇ ਸਬ ਡਿਵੀਜ਼ਨ ਦੇ ਵਿੱਚ ਕਰ ਰਹੇ ਹਾਂ। ਹੁਣੇ ਗੁਰੂ ਹਰ ਸਹਾਇ ਐਂਡ ਸਬ ਡਿਵੀਜ਼ਨ ਸਿਟੀ the over ਹੋ ਚੁੱਕੀ ਹੈ। ਇਸ ਵਕਤ ਅਸੀਂ ਸਬ ਡਿਵੀਜ਼ਨ ਜ਼ੀਰਾ ਦੇ ਵਿੱਚ ਖੜੇ ਹਾਂ। ਇਹਨਾਂ ਦੇ ਜਿਹੜੇ ਵੀ ਮਾਰਕੀਟ ਪਲੇਸਿਸ ਹੈ, ਕਰਾਊਡਡ ਏਰੀਆਜ਼ ਹੈਗੇ, ਜਹਾਂ ਪੇ ਬਹੁਤ ਸਾਰੀ ਪਬਲਿਕ ਹੈਗੀ ਜਾਂ ਜਹਾਂ ਪੇ ਵੀ ਲਾਅ ਐਂਡ ਆਰਡਰ ਨੂੰ ਲੈ ਕੇ ਸੰਦਰਭ ਦੇ ਵਿੱਚ ਕੋਈ ਵੀ ਖਤਰਾ ਸਾਨੂੰ ਮਹਿਸੂਸ ਹੁੰਦਾ ਹੈ, ਉੱਥੇ ਅਸੀਂ ਇਹ ਕੱਢ ਰਹੇ ਨੇ।
ਮੈਡਮ, ਚਾਰ ਤਰੀਕ ਹੈ।
ਕਿ ਡੈਫੀਨਿਟਲੀ ਅਸੀਂ ਜਿਹੜੀ ਵੀ ਲਾਅ ਐਂਡ ਆਰਡਰ ਹੈਗੀ ਉਹਨੂੰ ਮੇਨਟੇਨ ਕਰਨੇ ਦਾ ਹਰ ਸੰਭਵ ਪ੍ਰਯਾਸ ਕਰਾਂਗੇ। We will maintain law and order and ਜੋ ਵੀ ਉਸ ਦੇ ਲਈ ਸਾਨੂੰ ਪ੍ਰੀਪਰੇਟਰੀ ਮੈਜਰਸ ਹੈ ਜਿਹੜੇ ਹਰ ਇਲੈਕਸ਼ਨ ਦੇ ਵਿੱਚ ਹੁੰਦੇ, ਪ੍ਰੀਵੈਂਟਿਵ ਐਕਸ਼ਨ ਹੁੰਦਾ ਹੈਗਾ, ਜੋ ਵੀ ਡੈਪੋਜੀਸ਼ਨ ਹੁੰਦਾ ਹੈ ਵੈਪਨਸ ਦਾ, ਤੇ ਉਹਦੇ ਨਾਲ ਨਾਲ ਏਰੀਆ ਡੋਮੀਨੇਸ਼ਨ ਜਿਹੜਾ ਹੁਣ ਵੀ ਅਸੀਂ ਕਰ ਰਹੇ ਨੇ ਰਾਤੀ ਦਿਨ, ਉਹ ਸਾਰਾ ਕੁਝ ਬਰਕਰਾਰ ਰੱਖਾਂਗੇ। ਇਸ ਤੋਂ ਇਲਾਵਾ ਅਸੀਂ ਐਕਸਟਰਾ ਨਾਕੇਬੰਦੀ ਵੀ ਕੀਤੀ ਹੈਗੀ, ਨਾਕੇ ਲਗਾਏ ਗਏ ਹੈ ਤੇ ਬਾਹਰਲੀ ਵੀ ਫੋਰਸ ਸਾਡੇ ਨਾਲ ਮੌਜੂਦ ਹੈ। ਏਆਰਪੀ ਟੀਮ ਹੈ ਜਿਹੜੀ ਸਾਨੂੰ ਐਲੋਕੇਟ ਕੀਤੀ ਗਈ ਹੈ, ਉਹ ਸਾਰੀ ਹੈਗੀ ਤੇ ਭਾਰੀ ਭਾਰੀ ਸੰਖਿਆ 'ਚ ਪੁਲਿਸ ਤੈਨਾਤ ਹੈ and we will make every possible effort to make to maintain law and order.
Madam, ਕੀ ਸੰਦੇਸ਼ ਦੇਣਾ?
ਜਿਹੜੇ ਪੰਚਾਇਤ ਇਲੈਕਸ਼ਨਸ ਹੁਣੇ ਚੱਲ ਰਹੇ ਹੈ, ਉਹੀ ਸੰਦਰਭ ਦੇ ਵਿੱਚ ਅਸੀਂ ਸਾਰੇ ਫਲੈਗ ਮਾਰਚ ਜਿਹੜੇ ਹੈਗੇ ਸਾਰੇ ਸਬ ਡਿਵੀਜ਼ਨ ਦੇ ਵਿੱਚ ਕਰ ਰਹੇ ਹਾਂ। ਇਹਨਾਂ ਦੇ ਜਿਹੜੇ ਵੀ ਮਾਰਕੀਟ ਪਲੇਸਿਸ ਹੈ, ਕਰਾਊਡਡ ਏਰੀਆਜ਼ ਹੈਗੇ, ਜਹਾਂ ਪੇ ਬਹੁਤ ਸਾਰੀ ਪਬਲਿਕ ਹੈਗੀ ਜਾਂ ਜਹਾਂ ਪੇ ਵੀ ਲਾਅ ਐਂਡ ਆਰਡਰ ਨੂੰ ਲੈ ਕੇ ਸੰਦਰਭ ਦੇ ਵਿੱਚ ਕੋਈ ਵੀ ਖਤਰਾ ਸਾਨੂੰ ਮਹਿਸੂਸ ਹੁੰਦਾ ਹੈ, ਉੱਥੇ ਅਸੀਂ ਇਹ ਕੱਢ ਰਹੇ ਨੇ।
ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਐਸਐਸਪੀ ਫਿਰੋਜ਼ਪੁਰ ਮੈਡਮ ਸੋਮੀਆ ਮਿਸ਼ਰਾ ਦੀ ਅਗਵਾਈ ਵਿੱਚ ਪੁਲਿਸ ਵੱਲੋਂ ਜੀਰਾ ਵਿਖੇ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਕਲਾਕ ਟਾਵਰ ਚੌਂਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦਾ ਹੋਇਆ ਵਾਪਸ ਕਲਾਕ ਟਾਵਰ ਵਿਖੇ ਸਮਾਪਤ ਹੋਇਆ। ਤੇ ਫਲੈਗ ਮਾਰਚ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਫਿਰੋਜ਼ਪੁਰ ਮੈਡਮ ਸੋਮੀਆ ਮਿਸ਼ਰਾ ਨੇ ਕਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਪੁਲਿਸ ਵੱਲੋਂ ਹਰ ਸੰਭਵ ਪ੍ਰਯਾਸ ਕੀਤੇ ਜਾ ਰਹੇ ਨੇ ਅਤੇ ਪੂਰੇ ਹੀ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਵੱਖ-ਵੱਖ ਅਜਿਹੀਆਂ ਜਗ੍ਹਾ ਜਿੱਥੇ ਭੀੜ ਭਾੜ ਹੁੰਦੀ ਹੈ ਤੇ ਲੋਕਾਂ ਦਾ ਵੱਡਾ ਜਮਾਵੜਾ ਹੁੰਦਾ ਹੈ, ਉਹਨਾਂ ਏਰੀਆ ਦੇ ਵਿੱਚ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ।
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਸਾਰੇ ਸਬ ਡਿਵੀਜ਼ਨ ਵਿੱਚ ਅਲੱਗ-ਅਲੱਗ ਟਾਈਮ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਸਾਡੇ ਨਾਲ ਇਸ ਵਕਤ ਚਾਰ ਏਆਰਪੀ ਟੀਮੇਂ ਮੌਜੂਦ ਨੇ, ਕਿਊਆਰਟੀ ਟੀਮੇਂ ਮੌਜੂਦ ਹੈ ਤੇ ਬਾਹਰਲੀ ਵੀ ਜਿਹੜੀ ਫੋਰਸ ਆਈ, ਉਹ ਵੀ ਸਾਡੇ ਨਾਲ ਮੌਜੂਦ ਹੈ। ਜਿਹੜੇ ਪੰਚਾਇਤ ਇਲੈਕਸ਼ਨਸ ਹੁਣੇ ਚੱਲ ਰਹੇ ਹੈ, ਉਹੀ ਸੰਦਰਭ ਦੇ ਵਿੱਚ ਅਸੀਂ ਸਾਰੇ ਫਲੈਗ ਮਾਰਚ ਜਿਹੜੇ ਹੈਗੇ ਸਾਰੇ ਸਬ ਡਿਵੀਜ਼ਨ ਦੇ ਵਿੱਚ ਕਰ ਰਹੇ ਹਾਂ। ਹੁਣੇ ਗੁਰੂ ਹਰ ਸਹਾਇ ਐਂਡ ਸਬ ਡਿਵੀਜ਼ਨ ਸਿਟੀ the over ਹੋ ਚੁੱਕੀ ਹੈ। ਇਸ ਵਕਤ ਅਸੀਂ ਸਬ ਡਿਵੀਜ਼ਨ ਜ਼ੀਰਾ ਦੇ ਵਿੱਚ ਖੜੇ ਹਾਂ। ਇਹਨਾਂ ਦੇ ਜਿਹੜੇ ਵੀ ਮਾਰਕੀਟ ਪਲੇਸਿਸ ਹੈ, ਕਰਾਊਡਡ ਏਰੀਆਜ਼ ਹੈਗੇ, ਜਹਾਂ ਪੇ ਬਹੁਤ ਸਾਰੀ ਪਬਲਿਕ ਹੈਗੀ ਜਾਂ ਜਹਾਂ ਪੇ ਵੀ ਲਾਅ ਐਂਡ ਆਰਡਰ ਨੂੰ ਲੈ ਕੇ ਸੰਦਰਭ ਦੇ ਵਿੱਚ ਕੋਈ ਵੀ ਖਤਰਾ ਸਾਨੂੰ ਮਹਿਸੂਸ ਹੁੰਦਾ ਹੈ, ਉੱਥੇ ਅਸੀਂ ਇਹ ਕੱਢ ਰਹੇ ਨੇ।
ਮੈਡਮ, ਚਾਰ ਤਰੀਕ ਹੈ।
ਕਿ ਡੈਫੀਨਿਟਲੀ ਅਸੀਂ ਜਿਹੜੀ ਵੀ ਲਾਅ ਐਂਡ ਆਰਡਰ ਹੈਗੀ, ਉਹਨੂੰ ਮੇਨਟੇਨ ਕਰਨੇ ਦਾ ਹਰ ਸੰਭਵ ਪ੍ਰਯਾਸ ਕਰਾਂਗੇ। We will maintain law and order and ਜੋ ਵੀ ਉਸ ਦੇ ਲਈ ਸਾਨੂੰ ਪ੍ਰੀਪਰੇਟਰੀ ਮੈਜਰਸ ਹੈ ਜਿਹੜੇ ਹਰ ਇਲੈਕਸ਼ਨ ਦੇ ਵਿੱਚ ਹੁੰਦੇ, ਪ੍ਰੀਵੈਂਟਿਵ ਐਕਸ਼ਨ ਹੁੰਦਾ ਹੈਗਾ, ਜੋ ਵੀ ਡੈਪੋਜੀਸ਼ਨ ਹੁੰਦਾ ਹੈ ਵੈਪਨਸ ਦਾ, ਤੇ ਉਹਦੇ ਨਾਲ ਨਾਲ ਏਰੀਆ ਡੋਮੀਨੇਸ਼ਨ ਜਿਹੜਾ ਹੁਣ ਵੀ ਅਸੀਂ ਕਰ ਰਹੇ ਨੇ ਰਾਤੀ ਦਿਨ, ਉਹ ਸਾਰਾ ਕੁਝ ਬਰਕਰਾਰ ਰੱਖਾਂਗੇ। ਇਸ ਤੋਂ ਇਲਾਵਾ ਅਸੀਂ ਐਕਸਟਰਾ ਨਾਕੇਬੰਦੀ ਵੀ ਕੀਤੀ ਹੈਗੀ, ਨਾਕੇ ਲਗਾਏ ਗਏ ਹੈ ਤੇ ਬਾਹਰਲੀ ਵੀ ਫੋਰਸ ਸਾਡੇ ਨਾਲ ਮੌਜੂਦ ਹੈ। ਏਆਰਪੀ ਟੀਮ ਹੈ ਜਿਹੜੀ ਸਾਨੂੰ ਐਲੋਕੇਟ ਕੀਤੀ ਗਈ ਹੈ, ਉਹ ਸਾਰੀ ਹੈਗੀ ਤੇ ਭਾਰੀ ਤੈਰ- ਅ, ਭਾਰੀ ਸੰਖਿਆ 'ਚ ਪੁਲਿਸ ਤੈਨਾਤ ਹੈ and we will make every possible effort to make to maintain law and order ਜੀ।
madam, ਕੀ ਸੰਦੇਸ਼ ਦੇਣਾ?